ਸਿੱਖਾਂ ਨੂੰ ਹੀ ਕਿਉਂ ਹਰ ਵਾਰ ਟਾਰਗੇਟ ਕੀਤਾ ਜਾਂਦਾ ਹੈ? ਜੇ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰਾਂ ਕਰਦੀਆਂ ਨੇ। ਜਗਤਾਰ ਸਿੰਘ ਹਵਾਰਾ, ਦਵਿੰਦਰਪਾਲ ਸਿੰਘ ਭੁੱਲਰ ਤੇ ਬਾਕੀ ਬੰਦੀ ਸਿੰਘਾਂ ਨੂੰ ਕਿਉਂ ਰਿਹਾ ਨਹੀਂ ਕਰ ਰਹੀ ਸਰਕਾਰ? ਇਹ ਬਿਆਨ ਦੱਸ ਦਈਏ ਕਿ ਬੀਬੀ ਰਾਜਿੰਦਰ ਕੌਰ ਜੈਤੋ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ, ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਸਿੱਖ ਕੌਮ ਦੇ ਲਈ ਆਵਾਜ਼ ਉੱਠਦੀ ਹੈ ਤਾਂ ਹਮੇਸ਼ਾ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਦ ਕਿ ਆਪਣੀਆਂ ਬੰਦੀ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ ਤਾਂ ਉਸ ਦੇ ਬਾਵਜੂਦ ਵੀ ਕਿਉਂ ਨਹੀਂ ਉਹਨਾਂ ਨੂੰ ਰਿਹਾ ਕੀਤਾ ਜਾਂਦਾ? ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਇੱਕ ਵਾਰ ਫਿਰ ਤੋਂ ਆਵਾਜ਼ ਸਿੱਖ ਜਥੇਬੰਦੀਆਂ ਦੇ ਵੱਲੋਂ ਬੁਲੰਦ ਕੀਤੀ ਗਈ ਹੈ, ਸਰਕਾਰਾਂ ਦੇ ਉੱਤੇ ਪਲਟਵਾਰ ਹੋਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਬੀਬੀ ਦਾ ਹੋਰ ਕੀ ਕਹਿਣਾ ਹੈ।
ਸਭ ਤੋਂ ਵੱਡਾ ਲੋਕਤੰਤਰ ਕਹਿੰਦਾ ਹੈ, ਪਰ ਇਹਦੇ ਵਿੱਚ ਲੋਕਤੰਤਰ ਕਿਤੇ ਹੈ ਨਹੀਂ। ਇੱਥੇ ਘੱਟ ਗਿਣਤੀਆਂ ਸੇਫ ਨਹੀਂ। ਮਨੀਪੁਰ ਵਿੱਚ ਈਸਾਈ ਬੀਬੀਆਂ ਨੂੰ ਨੰਗਿਆਂ ਕਰਕੇ ਤੋਰਿਆ ਗਿਆ। ਹਰਿਆਣੇ ਦੇ ਵਿੱਚ ਮੁਸਲਮਾਨ ਭਰਾਵਾਂ ਨੂੰ ਇਸ ਕਰਕੇ ਮਾਰਿਆ ਗਿਆ ਕਿ ਉਹਨਾਂ ਦੀ ਪਤੀਲੀ ਵਿੱਚ ਗਊ ਮਾਸ ਰਿੱਝਿਆ, ਇਸ ਗੱਲ ਦਾ ਸ਼ੱਕ ਹੈ। ਔਰ ਸਿੱਖਾਂ ਨਾਲ ਹੋਰ ਵੀ ਬਦ ਤੋਂ ਬਦਤਰ ਸਲੂਕ। ਸਾਡੀ ਇੱਕ ਬੱਚੀ ਜੋ ਕਿ ਵਕੀਲ ਸੀ, ਜੱਜ ਦਾ ਪੇਪਰ ਦੇਣ ਜਾ ਰਹੀ ਸੀ ਰਾਜਸਥਾਨ 'ਚ, ਉਸ ਬੱਚੀ ਨੂੰ ਕਕਾਰ ਲਾਹੁਣ ਲਈ ਮਜਬੂਰ ਕੀਤਾ ਗਿਆ। ਕਿੱਥੇ ਹੈ ਲੋਕਤੰਤਰ? ਅੱਜ ਇੰਡੀਅਨ ਗਵਰਨਮੈਂਟ ਨਾਲ ਸਾਡੀ ਲੜਾਈ ਹੈ। ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਉਸ ਤੋਂ ਜਸਟ ਬਾਅਦ ਸਾਰੇ ਡੀਸੀਆਂ ਨੂੰ ਸਰਕੂਲੇਸ਼ਨ ਜਾਰੀ ਕਰਕੇ ਕਹਿਤਾ ਸੀ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ, ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ। 1955 ਵਿੱਚ ਦਰਬਾਰ ਸਾਹਿਬ ਤੇ ਇੰਡੀਅਨ ਪੁਲਿਸ ਚੜ੍ਹੀ ਸੀ। ਇਹ ਇਤਿਹਾਸ ਦੀਆਂ ਗੱਲਾਂ ਹੈ। ਕਿੱਥੇ ਅਸੀਂ? ਜਮਹੂਰੀਅਤ ਹੈ ਕਿੱਥੇ? 1925 ਵਿੱਚ ਸ਼੍ਰੋਮਣੀ ਕਮੇਟੀ ਬੜੀ ਜੱਦੋ-ਜਹਿਦ ਨਾਲ ਹਾਸਲ ਕੀਤੀ ਸੀ, ਬੜੀਆਂ ਕੁਰਬਾਨੀਆਂ ਹੋਈਆਂ। ਸਾਡੀ ਮਿੰਨੀ ਪਾਰਲੀਮੈਂਟ ਹੈ। ਅੱਜ ਸੈਂਟਰ ਦਾ ਜ਼ੋਰ ਲੱਗਿਆ ਕਿ ਸਰਦਾਰ ਮਾਨ ਵਰਗਾ ਸੁਹਿਰਦ ਬੰਦਾ, ਕੌਮ ਦਾ ਲੀਡਰ, ਕੌਮ ਦਾ ਜਰਨੈਲ ਜੇ ਸ਼੍ਰੋਮਣੀ ਕਮੇਟੀ ਤੇ ਅੱਗੇ ਆ ਗਿਆ ਤਾਂ ਸਾਨੂੰ ਮੂੰਹ ਤੋੜਵਾਂ ਜਵਾਬ ਦੇਗਾ। ਸ਼੍ਰੋਮਣੀ ਕਮੇਟੀ ਕੋਲ ਇੰਨਾ ਪੈਸਾ ਹੈ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਕਿਉਂ ਨਹੀਂ ਹੋ ਰਹੇ? ਕਿ ਇੰਡੀਅਨ ਸਟੇਟ ਚਾਹੁੰਦੀ ਹੈ ਕਿ ਇੱਥੇ ਬਾਦਲ ਕਾਬਜ ਰਵੇ, ਜਾਂ ਅਸੀਂ ਇਲੈਕਸ਼ਨ ਉਦੋਂ ਕਰਾਈਏ ਜਦੋਂ ਮਾਹੌਲ ਬਾਦਲਾਂ ਦਾ ਸਾਜ਼ਗਾਰ ਹੋਵੇ। ਸੋ ਗੁਰੂ ਪਿਆਰਿਓ, ਜਿਵੇਂ ਤਲਵਾੜਾ ਸਾਹਿਬ ਨੇ ਦੱਸਿਆ ਕਿ ਅਸੀਂ ਪਛਾਣ ਹੀ ਨਹੀਂ ਕਰ ਸਕੇ, ਸਾਡੀ ਲੜਾਈ ਕਿਹਦੇ ਨਾਲ ਹੈ? ਸਾਡੀ ਲੜਾਈ ਇੰਡੀਅਨ ਸਟੇਟ ਨਾਲ ਹੈ।
ਸਾਡੇ 32-32 ਸਾਲਾਂ ਤੋਂ ਸਿੰਘ ਜੇਲ੍ਹਾਂ 'ਚ ਪਏ ਐ। ਪ੍ਰੋਫੈਸਰ ਭੁੱਲਰ ਵਰਗੇ ਸਿੰਘ ਜਿਨ੍ਹਾਂ ਦੀ ਦਿਮਾਗੀ ਹਾਲਤ ਵੀ ਪਤਲੀ ਹੋ ਚੁੱਕੀ ਹੈ ਔਰ ਐਡੇ ਸਾਡੇ ਨਾਲ ਮਾੜਾ ਬਿਹੇਵ ਕੀਤਾ ਜਾ ਰਿਹਾ ਹੈ। 328 ਸਰੂਪ ਸਾਡੇ ਚੋਰੀ ਹੋ ਗਏ, ਸਾਡੇ ਬੰਦੀ ਸਿੰਘ ਜੇਲ੍ਹਾਂ 'ਚ ਪਏ ਐ। ਸਾਡੇ ਪੰਜਾਬ ਵਿੱਚ ਨਸ਼ਾ ਪ੍ਰਮੋਟ ਕੀਤਾ ਜਾ ਰਿਹਾ ਹੈ। ਸਟੇਟ ਨੇ ਜ਼ੋਰ ਲਾ ਲਿਆ ਕਿ ਸਿੱਖਾਂ ਨੂੰ ਕਿਵੇਂ ਖਤਮ ਕਰਨਾ ਹੈ, ਪਰ ਬੜੇ ਢੰਗ ਤਰੀਕੇ ਨਾਲ ਇੰਡੀਅਨ ਸਟੇਟ ਨੇ ਪੰਜਾਬ ਵਿੱਚ ਨਸ਼ਾ ਪ੍ਰਮੋਟ ਕੀਤਾ ਹੈ। ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਨੂੰ 9-10 ਸਾਲ ਹੋ ਗਏ। ਭਾਈ ਸੁਖਰਾਜ ਸਿੰਘ ਜੀ ਬੈਠੇ ਨੇ, ਮੋਰਚੇ ਲਾ ਲਾ ਹੰਭ ਗਏ, ਸਾਨੂੰ ਇਨਸਾਫ ਨਹੀਂ ਮਿਲਣਾ। ਮੈਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦੀ ਆ, ਰਾਜ ਮੰਗਿਆਂ ਨਹੀਂ ਮਿਲਦੇ ਹੁੰਦੇ ਗੁਰੂ ਪਿਆਰਿਓ, ਖੋਹਣੇ ਪੈਂਦੇ ਐ। ਜਿੰਨੇ ਤੁਸੀਂ ਅੱਜ ਬੈਠੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਜਾਗਦੀਆਂ ਜ਼ਮੀਰਾਂ ਵਾਲਿਓ, ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਸਿੱਖ ਤਾਂ ਇੱਕ ਹੀ 1.25 ਲੱਖ ਹੁੰਦਾ, ਪਰ ਅਸੀਂ ਅੱਜ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਹੈ। ਅਸੀਂ ਆਪਣੇ ਅਧਿਕਾਰ ਲੈ ਲੈਣੇ ਆ। ਉਹ ਦਿਨ ਦੂਰ ਨਹੀਂ ਜਦੋਂ ਇੱਥੇ ਖਾਲਸੇ ਦਾ ਰਾਜ ਹੋਏਗਾ। ਅੱਜ ਬਾਦਲ ਕਿਆਂ ਨੂੰ ਆਪਣੇ ਕੀਤੇ ਦਾ ਖਮਿਆਜਾ ਭੁਗਤ ਰਹੇ ਹੈ। ਅੱਜ ਉਹਨਾਂ ਦੀ ਜਿਹੜੀ ਇਲੈਕਸ਼ਨ ਦੀ ਹੈਗੀ ਹੈ ਰੇਸ਼ੋ 6% ਪਹੁੰਚ ਗਈ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਉਹਨਾਂ ਦੇ ਟਾਈਮ ਵਿੱਚ ਹੋਈ, ਉਹਨਾਂ ਨੇ ਇਨਸਾਫ ਕੀ ਦੇਣਾ ਸੀ, ਸਗੋਂ ਦੋ ਸਿੰਘ ਸ਼ਹੀਦ ਹੋਏ, ਪੁਲਿਸ ਨੂੰ ਅਣਪਛਾਤੀ ਦੱਸਿਆ ਤੇ ਬਦਲੇ ਵਿੱਚ ਦੋ ਸਿੰਘਾਂ ਦੀ ਸ਼ਹੀਦੀ ਹੋਈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਗੱਲ ਆਈ, ਰੁਪਿੰਦਰ ਜਸਵਿੰਦਰ ਪੰਜ ਗਰਾਈ ਦੇ ਦੋ ਮੁੰਡੇ ਫੜ ਕੇ ਆਲ ਵਰਲਡ ਵਿੱਚ ਸੰਦੇਸ਼ ਦਿੱਤਾ ਕਿ ਸਿੱਖ ਆਪ ਹੀ ਆਪਣੇ ਗੁਰੂ ਦੀ ਬੇਅਦਬੀ ਕਰਦੇ ਆ। ਸੋ ਗੁਰੂ ਪਿਆਰਿਓ, ਅੱਜ ਜਿੰਨੇ ਤੁਸੀਂ ਬੈਠੇ ਹੋ ਸਾਰਿਆਂ ਨੂੰ ਮੇਰਾ ਸਿਰ ਝੁਕਦਾ ਹੈ। ਅੱਜ ਸਾਡੀ ਕੌਮ ਕੋਲ ਜਰਨੈਲ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਨੇ 40 ਸਾਲ ਕੌਮ ਦੀ ਸੇਵਾ ਕੀਤੀ ਹੈ, ਨਾ ਵਿਕਿਆ ਨਾ ਝੁਕਿਆ। ਜਿਵੇਂ ਤਲਵਾੜਾ ਸਾਹਿਬ ਨੇ ਕਿਹਾ, ਇੰਡੀਅਨ ਸਟੇਟ ਦੇ ਨੱਕ ਵਿੱਚ ਦਮ ਕਰਕੇ ਰੱਖਦਾ ਹੈ। ਜੇ ਭਾਈ ਨਿੱਜਰ ਮਰਿਆ, ਜੇ ਭਾਈ ਖੰਡਾ ਮਾਰਿਆ ਸਰਕਾਰ ਨੇ, ਤਾਂ ਸਰਕਾਰ ਨੂੰ ਦੱਸਤਾ ਕਿ ਅਸੀਂ ਕੀ ਕੁਛ ਕਰ ਸਕਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ। ਸਾਰੇ ਸਿੱਖਾਂ ਨੂੰ ਬੇਨਤੀ ਹੈ ਭਾਈ, ਐਸਜੀਪੀਸੀ ਦੀਆਂ ਵੋਟਾਂ ਬਣਵਾਓ ਤੇ ਆਪਣਾ ਦਾਈਆ ਨਹੀਂ ਛੱਡੀਦਾ ਹੁੰਦਾ, ਆਪਣਾ ਦਾਅਵੇਦਾਰੀ ਕਾਇਮ ਰੱਖੋ। ਪੱਕੇ ਪੈਰੀ ਹੋ ਕੇ ਆਪਾਂ ਇਲੈਕਸ਼ਨ ਲੜਨੀ ਹੈ ਔਰ ਇਹ ਬਾਦਲ ਕਿਆਂ ਤੋਂ ਖੋਹਣੀ ਹੈ ਤੇ ਆਪਣੇ ਸਿੱਖ ਕੌਮ ਦੇ ਇੰਸਟੀਚਿਊਟ ਜਿੱਥੇ ਸਾਡੇ ਸਿੱਖਾਂ ਦੇ ਬੱਚੇ ਡੀਸੀ ਬਣਨ, ਐਸਡੀਐਮ ਬਣਨ, ਸਾਡੇ ਸਿੱਖਾਂ ਦੇ ਬੱਚੇ ਐਸਐਸਪੀ ਬਣਨ, ਸਿੱਖ ਕੌਮ ਕੋਲ ਕੋਈ ਆਪਣਾ ਹਸਪੀਟਲ ਹੋਵੇ ਜਿੱਥੇ ਸਿੱਖਾਂ ਦਾ ਫ੍ਰੀ ਇਲਾਜ ਹੋਵੇ। ਇੱਕ ਛੋਟੀ ਜੀ ਗੱਲ ਕਰਕੇ ਸਮਾਪਤੀ ਕਰਨੀ ਹੈ। 10 ਸਾਲ ਪਹਿਲਾਂ ਮੈਨੂੰ ਜੰਮੂ ਜਾਣ ਦਾ ਮੌਕਾ ਮਿਲਿਆ। ਉੱਥੋਂ ਦੀ ਪ੍ਰਬੰਧਕ ਕਮੇਟੀ ਨੇ ਲਿਖ ਕੇ ਲਾਇਆ ਸੀ ਕਿ ਡਾਕਟਰੀ ਦੀ ਪੜ੍ਹਾਈ ਅਸੀਂ ਫ੍ਰੀ ਕਰਾਵਾਂਗੇ, ਭਾਵੇਂ ਕਰੋੜ ਰੁਪਈਆ ਲੱਗ ਜੇ, ਸ਼ਰਤ ਹੈ ਕਿ ਉਹ ਬੱਚਾ ਅੰਮ੍ਰਿਤਧਾਰੀ ਹੋਣਾ ਚਾਹੀਦਾ, ਉਹਦੇ ਪੇਰੈਂਟਸ ਅੰਮ੍ਰਿਤਧਾਰੀ ਹੋਣੇ ਚਾਹੀਦੇ ਹੈ। ਤੇ ਸਾਡੇ ਕੋਲ ਤਾਂ ਕਰੋੜਾਂ ਰੁਪਈਆ ਦਾ ਬਜਟ ਹੋਊਗਾ।
ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਸ਼੍ਰੋਮਣੀ ਕਮੇਟੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਥਾਂ ਵਿੱਚ ਆਊਗੀ। ਇਹ ਪੈਸਾ ਸੁਹਿਰਦ ਕੰਮਾਂ ਤੇ ਲੱਗੂ।